ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 23 ਚੋਣ ਸੰਬੰਧੀ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ 23 ਚੋਣ ਭਰਤੀ ਸੰਬੰਧੀ ਜਿਹੜਾ ਆਫੀਸ਼ੀਅਲ ਲੈਟਰ ਜਾਰੀ ਹੋ ਚੁੱਕਿਆ ਹੈ ਜੀ ਸਟੇਸ਼ਨ ਚੋਇਸ ਦੇ ਰਿਗਾਰਡਿੰਗ। ਹੁਣ ਸਟੇਸ਼ਨ ਚੋਣ ਜਿਹੜੀ ਆ ਆਫਲਾਈਨ ਕਿਸ ਤਰੀਕੇ ਨਾਲ ਹੋਏਗੀ ਅਤੇ ਕਦੋਂ ਹੋਵੇਗੀ, ਕਿਸ ਤਰੀਕੇ ਨਾਲ ਜਿਹੜੇ ਸਟੇਸ਼ਨ ਨੇ ਤੁਸੀਂ ਚੁਣਨੇ ਨੇ, ਜੁਆਇਨਿੰਗ ਜਿਹੜੀ ਹੈ ਕਦੋਂ ਤੱਕ ਹੋ ਸਕਦੀ ਹੈ, ਕਦੋਂ ਤੱਕ ਤੁਹਾਨੂੰ ਜੁਆਇਨਿੰਗ ਲੈਟਰ ਦੇਖਣ ਨੂੰ ਮਿਲ ਜਾਣਗੇ ਤੇ ਜਿਹੜਾ ਕੇਸ 23 ਚੋਣ ਦਾ ਭਰਤੀ ਤੇ ਚੱਲ ਰਿਹਾ ਹੈ ਉਸ ਦਾ ਜੁਆਇਨਿੰਗ ਤੇ ਕੀ ਅਸਰ ਪਵੇਗਾ, ਇਹਨਾਂ ਸਾਰੇ ਪੁਆਇੰਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਉਹ ਗੱਲ ਕਰਨ ਵਾਲੇ ਹਾਂ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਰਹੇਗੀ ਜੀ, ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਸਭ ਤੋਂ ਪਹਿਲਾਂ ਦੇਖੋ, ਸਟੇਸ਼ਨ ਚੋਇਸ ਦੀ ਗੱਲ ਕਰੀਏ, ਬਾਰਡਰ ਏਰੀਏ ਦੇ ਵਿੱਚ ਕਿਹੜੇ-ਕਿਹੜੇ ਜ਼ਿਲ੍ਹੇ ਨੇ ਉਹ ਵੀ ਪਹਿਲਾਂ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਜੀ। ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੀ 23 ਚੋਣ ਭਰਤੀ ਦੀ ਜਿਹੜੀ ਜੁਆਇਨਿੰਗ ਹੈ ਉਹ ਹੋਏਗੀ। ਕਲੀਅਰ ਹੈ? ਹੁਣ ਜੇ ਆਪਾਂ ਗੱਲ ਕਰ ਲਈਏ ਇਸ ਦੀ ਸਟੇਸ਼ਨ ਦੀ, ਤਾਂ ਦੇਖੋ ਇੱਥੇ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਕਿ ਜਿਹੜੇ ਇਸ ਦੇ ਸਟੇਸ਼ਨ ਚੁਣੇ ਜਾਣਗੇ ਉਹ ਚੁਣੇ ਜਾਣਗੇ ਜੀ ਆਫਲਾਈਨ। ਯਾਨੀ ਜਿਵੇਂ ਪਹਿਲਾਂ ਭਰਤੀਆਂ ਜਿਹੜੀਆਂ ਪਿੱਛੇ ਭਰਤੀਆਂ ਹੋਈਆਂ ਨੇ, ਜਿਵੇਂ 6635 ਔਨਲਾਈਨ ਸਟੇਸ਼ਨ ਚੁਣੇ ਗਏ ਸੀ, ਹੈ ਨਾ, ਜਾਂ master cadre ਔਨਲਾਈਨ ਸਟੇਸ਼ਨ ਚੁਣੇ ਗਏ ਸੀ, ਤਾਂ ਇੱਦਾਂ ਦਾ ਨਹੀਂ ਹੋਣਾ। ਇਹ ਜਿਹੜੀ ਆ ਆਫਲਾਈਨ ਸਟੇਸ਼ਨ ਚੋਣ ਕਰਾਈ ਜਾਏਗੀ। ਕਲੀਅਰ ਹੈ? ਕਦੋਂ ਕਰਾਈ ਜਾਏਗੀ ਉਹਦੇ ਬਾਰੇ ਆਪਾਂ ਧਿਆਨ ਦੇ ਨਾਲ ਪੜ੍ਹਦੇ ਹਾਂ। ਦੇਖੋ, ਅੱਜ ਦਾ ਦਿਨ ਹੈ ਤੇ ਕੱਲ੍ਹ ਦਾ ਦਿਨ ਹੈ, ਯਾਨੀ 14 ਸੈਪਟੰਬਰ ਤੇ 15 ਸੈਪਟੰਬਰ, ਇਹ 2 ਦਿਨ ਦੇ ਵਿੱਚ ਜਿਹੜਾ ਮੁਕੰਮਲ ਡਾਟਾ ਜਿਹੜਾ ਤਿਆਰ ਕਰਕੇ ਡਿਪਾਰਟਮੈਂਟ ਕੋਲ ਪਹੁੰਚਣਾ ਹੈ ਜੀ। ਠੀਕ ਹੈ? ਉਸ ਤੋਂ ਬਾਅਦ ਜਿਹੜਾ ਸਟੇਸ਼ਨ ਚੋਇਸ ਦਾ ਪੋਰਟਲ ਹੈ, ਪੋਰਟਲ ਸੋਰੀ ਆਪਾਂ ਕਹਿ ਲਓ ਨੋਟਿਸ ਕਹਿ ਲਈਏ, ਕਿਉਂਕਿ ਆਫਲਾਈਨ ਹੋਣੀ ਹੈ ਨਾ, ਜਿਹੜਾ ਸ਼ਡਿਊਲ ਹੈ ਸਟੇਸ਼ਨ ਚੋਣ ਦੇ ਰਿਲੇਟਡ ਉਹ 16 ਤਰੀਕ ਨੂੰ ਜਾਰੀ ਹੋ ਜਾਏਗਾ। ਇੱਥੇ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ। ਠੀਕ ਹੈ? 16 ਤਰੀਕ ਨੂੰ ਇਹ ਜਿਹੜਾ ਇਹਨਾਂ ਦੀ ਪਬਲਿਕ ਨੋਟਿਸ ਜਿਹੜਾ ਇਹ ਜਾਰੀ ਕਰਨਗੇ, ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਆ ਜਾਏਗਾ। ਤੇ ਸਟੇਸ਼ਨ ਚੋਣ ਹੋਏਗੀ ਕਦੋਂ? ਉਹ ਹੋਏਗੀ ਜੀ 17 ਸੈਪਟੰਬਰ ਨੂੰ। ਠੀਕ ਹੈ? 17 ਸੈਪਟੰਬਰ ਤੋਂ ਜਿਹੜਾ ਇਸ ਦੇ ਸਟੇਸ਼ਨ ਚੋਣ ਜਿਹੜੇ ਨੇ ਉਹ ਸਟਾਰਟ ਹੋ ਜਾਏਗਾ। ਤੁਸੀਂ 17 ਸੈਪਟੰਬਰ ਨੂੰ ਜਿਹੜੇ ਆਪਣੇ ਸਟੇਸ਼ਨ ਚੋਇਸ ਆ ਉਹ ਕਰ ਸਕਦੇ ਹੋ। ਕਲੀਅਰ ਹੈ? ਇੰਨੀ ਗੱਲ ਸਮਝ ਆ ਗਈ? ਯਾਨੀ ਕਿ ਅੱਜ ਤੇ ਕੱਲ੍ਹ ਦਾ ਦਿਨ ਜਿਹੜਾ ਇੱਕ ਪ੍ਰੋਪਰ ਕਹਿ ਲਓ ਵੀ ਲਿਸਟਾਂ ਬਣ ਰਹੀਆਂ ਨੇ, ਜਿੱਥੇ ਜਿੱਥੇ ਪੋਸਟਾਂ ਖਾਲੀ ਨੇ ਉਹਨਾਂ ਦਾ ਡਾਟਾ ਮੰਗਿਆ ਗਿਆ ਹੈ। ਇਹ ਵੀ ਲੈਟਰ ਤੁਸੀਂ ਦੇਖਿਆ ਹੋਏਗਾ, ਇਹ ਵਾਲਾ ਦੇਖੋ, ਖਾਲੀ ਸੂਚਨਾ ਮੰਗੀ ਗਈ ਹੈ। ਠੀਕ ਹੈ? ਪਹਿਲਾਂ ਦੇਖੋ, ਇੰਨਾ ਡਿਪਾਰਟਮੈਂਟ ਕੋਲ ਇਹ ਡਾਟਾ ਆਲਰੇਡੀ ਹੈਗਾ ਕਿ ਕਿੰਨੀਆਂ ਪੋਸਟਾਂ ਕਿੱਥੇ ਖਾਲੀ ਨੇ, ਬਟ ਹੁਣ ਉਹਨਾਂ ਨੇ ਕੈਟਾਗਰੀ ਵਾਈਜ਼ ਮੰਗਿਆ ਸਾਰਾ। ਠੀਕ ਹੈ? ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀ ਕਿੰਨੀ ਕੈਟਾਗਰੀਜ਼ ਦੀ ਕਿਹੜੀ ਕਿਹੜੀ ਪੋਸਟ ਹੈ। ਠੀਕ ਹੈ? ਉਹਦੇ ਬਿਹਾਫ 'ਤੇ ਜਿਹੜੀ ਹੈ ਇਹ ਗੱਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਠੀਕ ਹੈ? ਤਾਂ ਇਹ ਖਾਲੀ ਅਸਾਮੀਆਂ ਦੀ ਸੂਚਨਾ ਵੀ ਮੰਗੀ ਗਈ ਹੈ। ਤਾਂ ਹੁਣ ਸੈਟਰਡੇ ਤੇ ਸੰਡੇ ਨੂੰ ਇਹ ਪ੍ਰੋਪਰ ਜਿਹੜਾ ਡਾਟਾ ਪਹੁੰਚ ਜਾਏਗਾ ਤੇ 16 ਤਰੀਕ ਨੂੰ ਨੋਟਿਸ ਵੀ ਜਾਰੀ ਹੋ ਜਾਏਗਾ ਤੇ ਫਾਈਨਲੀ 17 ਤਰੀਕ ਨੂੰ ਤੁਹਾਡੇ ਜਿਹੜੇ ਨੇ ਉਹ ਸਟੇਸ਼ਨ ਚੋਣ ਸਟਾਰਟ ਹੋ ਜਾਏਗੀ ਤੇ ਇਹ ਹੋਏਗਾ ਜੀ ਆਫਲਾਈਨ। ਠੀਕ ਹੈ? ਆਫਲਾਈਨ ਤੁਸੀਂ ਸਟੇਸ਼ਨ ਚੁਣਨੇ ਹੋਣਗੇ। ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਲੈਟਰ ਦੇ ਵਿੱਚ ਦੱਸ ਦਿੱਤੀ ਜਾਏਗੀ ਕਿ ਕਿਸ ਤਰੀਕੇ ਨਾਲ ਚੁਣਨਾ ਹੈ। ਠੀਕ ਹੈ?
ਉਸ ਤੋਂ ਬਿਨਾਂ ਆਪਾਂ ਗੱਲ ਕਰ ਲਈਏ ਕਿ ਬਾਰਡਰ ਏਰੀਏ ਦੇ ਵਿੱਚ ਜਿਹੜੀ ਹੈ ਇਸ ਦੀ ਜੁਆਇਨਿੰਗ ਕਦੋਂ ਤੱਕ ਹੋਏਗੀ, ਤਾਂ ਦੇਖੋ, ਜੇ ਤੁਸੀਂ ਇਹਦੀ ਲਾਸਟ ਲਾਈਨ ਪੜ੍ਹੀ ਹੋਵੇ, ਇੱਥੇ ਤੁਸੀਂ ਦੇਖੋ, ਇਸ ਕੰਮ ਨੂੰ ਪਰਮ ਅਗੇਤ ਦਿੱਤੀ ਜਾਵੇ। ਪਰਮ ਅਗੇਤ ਯਾਨੀ ਅਰਜੈਂਟ ਬੇਸਿਸ 'ਤੇ ਇਹ ਭਰਤੀ ਕੰਪਲੀਟ ਹੋਣ ਜਾ ਰਹੀ ਹੈ ਜੀ, ਠੀਕ ਹੈ। ਇਸ ਤੋਂ ਬਿਨਾਂ ਤੁਹਾਨੂੰ ਪਤਾ ਹੈ ਕਿ ਪਿੱਛੇ ਜੇ ਹੁਣ ਕੇਸ ਵੀ ਲੱਗਿਆ ਸੀਗਾ, ਹੈ ਨਾ, ਕੁਛ ਦਿਨ ਪਹਿਲਾਂ, ਕੱਲ੍ਹ ਹੀ I think ਉਸਦੀ ਸੁਣਵਾਈ ਹੋਈ ਸੀ, ਅਤੇ ਉਹ ਕੇਸ ਦਾ ਕੀ ਅਸਰ ਹੋਏਗਾ? ਦੇਖੋ, ਉਹ ਕੇਸ ਜਿਹੜਾ ਕੱਲ੍ਹ ਸੁਣਵਾਈ ਹੋ ਚੁੱਕੀ ਹੈ ਅਤੇ ਉਹਦੇ ਜਿਹੜੇ ਔਡਰ ਨੇ ਉਹ ਆ ਚੁੱਕੇ ਨੇ, ਲੇਕਿਨ ਜਿਹੜਾ ਔਡਰ ਹੈ ਉਹ ਰਿਜ਼ਰਵ ਰੱਖਿਆ ਗਿਆ ਹੈ, ਠੀਕ ਹੈ। ਤਾਂ ਉਹਦੇ ਰਿਗਾਰਡਿੰਗ ਹਾਲੇ ਕੋਈ ਵੀ ਅਪਡੇਟ ਨਹੀਂ ਹੈਗੀ, ਲੇਕਿਨ ਡਿਪਾਰਟਮੈਂਟ ਵੱਲੋਂ ਜਿਹੜਾ ਇਹ ਭਰਤੀ ਹੈ ਜਲਦੀ ਕੰਪਲੀਟ ਹੋਣ ਜਾ ਰਹੀ ਹੈ ਜੀ। ਜੇ ਗੱਲ ਕਰ ਲਈਏ ਜੁਆਇਨਿੰਗ ਦੀ ਕਦੋਂ ਤੱਕ ਹੋ ਸਕਦੀ ਹੈ, ਤਾਂ ਹੋਪਫੁਲੀ 20 ਸੈਪਟੰਬਰ ਤੋਂ ਪਹਿਲਾਂ ਪਹਿਲਾਂ ਜਿਹੜੀ ਤੁਹਾਨੂੰ ਜੁਆਇਨਿੰਗ ਹੈ ਉਹ ਦੇਖਣ ਨੂੰ ਮਿਲ ਜੇਗੀ। ਜਿਹੜੇ ਜੁਆਇਨਿੰਗ ਲੈਟਰਸ ਨੇ ਉਹ ਤੁਹਾਨੂੰ ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਤੁਹਾਡੀ ਭਰਤੀ ਹੋਏਗੀ, ਠੀਕ ਹੈ, ਉੱਥੋਂ ਦੇ ਜਿਹੜੇ ਨੇ ਕਹਿ ਲਓ ਡੀਓਜ਼ ਵਗੈਰਾ ਵੱਲੋਂ ਜਿਹੜੇ ਤੁਹਾਨੂੰ ਨਿਯੁਕਤੀ ਪੱਤਰ ਜਾਰੀ ਕੀਤੇ ਜਾਣਗੇ ਅਤੇ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਸਟੇਸ਼ਨ ਚੋਣ ਜਦੋਂ ਹੋ ਜਾਏਗੀ, ਉਸ ਤੋਂ ਬਾਅਦ ਤੁਹਾਨੂੰ ਜਿਹੜੇ ਸਟੇਸ਼ਨ ਮਿਲਣਗੇ, ਉੱਥੋਂ ਦਾ ਜੋ ਵੀ ਜ਼ਿਲ੍ਹਾ ਸਿੱਖਿਆ ਅਫਸਰ ਹੋਏਗਾ, ਡੀਈਓ ਹੋਵੇਗਾ, ਉਹਦੇ ਵੱਲੋਂ ਤੁਹਾਨੂੰ ਨਿਯੁਕਤੀ ਪੱਤਰ ਜਿਹੜੇ ਨੇ ਉਹ ਜਾਰੀ ਹੋ ਜਾਣਗੇ। 6635 ਦੇ ਵੀ ਦੇਖੋ ਡੀਓਜ਼ ਵੱਲੋਂ ਕੀਤੇ ਗਏ ਸੀ ਜਾਰੀ, ਹੈ ਨਾ, ਅਤੇ ਬਾਕੀ ਜ਼ਿਲ੍ਹਿਆਂ ਵਿੱਚ ਜਿਹੜੇ ਹੁਣ ਜਿਵੇਂ ਆਹ 2364 ਹੋ ਗਿਆ, ਇਹਨਾਂ ਵਿੱਚ ਵੀ ਡੀਓਜ਼ ਵੱਲੋਂ ਹੀ ਜਾਰੀ ਕੀਤੇ ਜਾਣਗੇ, ਠੀਕ ਹੈ। ਤਾਂ ਬਹੁਤ ਹੀ ਵਧੀਆ ਅਤੇ ਚੰਗੀ ਗੱਲ ਹੈ। 2364 ਭਰਤੀ ਨੂੰ ਬਹੁਤ ਲੰਬਾ ਸਮਾਂ ਹੋ ਗਿਆ। ਉਹ ਕੈਂਡੀਡੇਟਸ ਦੀ ਕਹਿ ਲਓ ਵੀ ਸਿਚੁਏਸ਼ਨ ਹੁਣ ਇੱਕ ਕਹਿ ਲਓ ਵੀ ਉਹਨਾਂ ਦੀ ਮਿਹਨਤ 'ਤੇ ਬੂਰ ਪੈ ਗਿਆ, ਜਿਹੜੇ ਇੰਨੇ ਸਮੇਂ ਤੋਂ ਵੇਟ ਕਰ ਰਹੇ ਸੀ। ਲੇਕਿਨ ਇੰਨੀ ਕੁ ਗੱਲ ਜ਼ਰੂਰ ਹੈ, ਦੇਖੋ, ਬਹੁਤ ਸਾਰੇ ਤਾਂ ਇਸ ਭਰਤੀ ਨੂੰ ਸਕਿੱਪ ਕਰ ਗਏ, ਯਾਨੀ ਕਿ 4 ਸਾਲਾਂ ਦੇ ਵਿੱਚ ਕੀ ਨਹੀਂ ਕੁਛ ਹੋ ਜਾਂਦਾ, ਹੈ ਨਾ। ਜਿਵੇਂ 2020 ਦੇ ਵਿੱਚ ਇਹ ਭਰਤੀ ਆਈ ਸੀ, ਠੀਕ ਹੈ, ਅਤੇ ਹੁਣ 2024 ਚੱਲ ਰਿਹਾ, ਲਗਭਗ 4 ਸਾਲ ਹੋ ਗਏ ਇਸ ਭਰਤੀ ਨੂੰ ਜਿਹੜੀ ਹੈ ਕਹਿ ਲਓ ਵੀ ਕੇਸਿਸ ਦੇ ਵਿੱਚ ਉਲਝਦੇ ਨੂੰ। ਬੀਐਡ ਦਾ ਇੰਨਾ ਮਸਲਾ ਸੀਗਾ, ਹੈ ਨਾ, NIOS ਵਾਲਾ, ਬਹੁਤ ਜ਼ਿਆਦਾ ਸੰਘਰਸ਼ ਤੋਂ ਬਾਅਦ ਇਹ ਭਰਤੀ ਜਿਹੜੀ ਹੈ ਕੰਪਲੀਟ ਹੋ ਰਹੀ ਹੈ ਅਤੇ ਕਾਫੀ ਲੰਬਾ ਸਮਾਂ ਇਸ ਭਰਤੀ ਨੇ ਜਿਹੜਾ ਹੈ ਉਹ ਲਿਆ ਹੈ ਕੰਪਲੀਟ ਹੋਣ ਨੂੰ। ਅਤੇ ਫਾਈਨਲੀ ਹੁਣ ਤੁਹਾਨੂੰ ਇਸ ਹਫਤੇ ਦੇ ਵਿੱਚ ਜਿਹੜੀ ਹੈ ਜੁਆਇਨਿੰਗ ਦੇਖਣ ਨੂੰ ਮਿਲ ਜੇਗੀ। ਮੰਡੇ ਤੱਕ ਤੁਹਾਡਾ ਜਿਹੜਾ ਸ਼ਡਿਊਲ ਹੈ ਉਹ ਜਾਰੀ ਹੋ ਜਾਏਗਾ ਜੀ, ਠੀਕ। ਸਾਰਿਆਂ ਨੂੰ ਤੁਸੀਂ ਜਿਹੜੇ ਨੇ ਆਪਣੇ ਸਟੇਸ਼ਨ ਹੈ ਉਹ ਚੁਣਨੇ ਹੈ ਅਤੇ 20 ਤਰੀਕ ਤੱਕ ਉਮੀਦ ਹੈ ਕਿ ਤੁਹਾਨੂੰ ਜਿਹੜੀ ਹੈ ਜੁਆਇਨਿੰਗ ਦੇਖਣ ਨੂੰ ਮਿਲ ਜੇਗੀ, ਪੱਕਾ ਜੁਆਇਨਿੰਗ ਹੋਏਗੀ, ਕਿਉਂਕਿ ਬਹੁਤ ਜਲਦ ਜਿਹੜੀ ਇਹ ਭਰਤੀ ਹੈ ਉਹ ਕੰਪਲੀਟ ਹੋਣ ਜਾ ਰਹੀ ਹੈ। ਕਲੀਅਰ ਹੈ? ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਕਿ 5994 ਵਾਲੇ 2364 ਦੇ ਵਿੱਚ ਜੁਆਇਨ ਕਰਨਗੇ ਜਾਂ ਨਹੀਂ, ਤਾਂ ਦੇਖੋ, ਜਿਹੜੇ ਵੀ ਕੈਂਡੀਡੇਟਸ ਦਾ ਨੰਬਰ 2364 ਦੇ ਵਿੱਚ ਆ ਰਿਹਾ, ਜ਼ਰੂਰ ਜੁਆਇਨ ਕਰੇ। ਇਹਦਾ ਕੀ ਫਾਇਦਾ? ਇਹਦਾ ਨਾਲੇ ਤਾਂ 5994 ਨੂੰ ਫਾਇਦਾ ਹੋਏਗਾ, ਠੀਕ ਹੈ, ਨਾਲੇ ਤੁਸੀਂ ਕਹਿ ਲਓ ਵੀ ਤੁਹਾਡੀ ਸੀਨੀਓਰਟੀ ਪਹਿਲਾਂ ਹੋ ਜਾਏਗੀ ਉਹਦੇ ਨਾਲੋਂ, ਹੈ ਨਾ, 5994 ਨਾਲੋਂ। ਇਹ ਨਾ ਸੋਚੋ ਵੀ ਬਾਰਡਰ ਏਰੀਆ ਹੈ ਜਾਂ ਜੋ ਵੀ ਹੈ। ਦੇਖੋ, ਜਦੋਂ ਨੌਕਰੀ ਨਹੀਂ ਮਿਲਦੀ ਸਰਕਾਰੀ ਨੌਕਰੀ, ਉਸ ਟਾਈਮ ਸਟੂਡੈਂਟ ਦੇ ਕਹਿਣ ਦੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਨੌਕਰੀ ਚਾਹੇ ਪਾਕਿਸਤਾਨ 'ਚ ਮਿਲ ਜੇ, ਅਸੀਂ ਕਰ ਲਾਂਗੇ। ਪਰ ਹੁਣ ਜਦੋਂ ਬਾਰਡਰ ਏਰੀਆ 'ਚ ਮਿਲ ਜੇਗੀ ਤਾਂ ਤੁਸੀਂ ਆਪ ਦੇਖਿਓ, ਬਹੁਤ ਸਾਰੇ ਲੋਕ ਕਹਿਣਗੇ ਵੀ ਸਾਨੂੰ ਦੂਰ ਹੈ ਜੀ, ਨੇੜੇ ਹੈ ਜੀ, ਇੱਦਾਂ ਹੈ ਜੀ, ਉੱਦਾਂ ਹੈ ਜੀ, ਅਸੀਂ 5994 'ਚ ਜੁਆਇਨ ਕਰਨਾ ਹੈ। ਤਾਂ ਇਹ ਚੀਜ਼ਾਂ ਕਰਨ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਸੋਚ ਲਿਓ, ਸੀਟਾਂ ਖਰਾਬ ਨਾ ਕਰਿਓ, ਠੀਕ ਹੈ। 5994 ਵੀ ਅੱਗੇ ਆਉਣ ਵਾਲੀ ਹੈ ਭਰਤੀ, ਠੀਕ ਹੈ, ਉਹਦੀ ਵੀ ਜੁਆਇਨਿੰਗ ਹੋਏਗੀ। ਤਾਂ ਇਹ ਚੀਜ਼ਾਂ ਨੂੰ ਜਿਹੜੀ ਹੈ ਪਹਿਲਾਂ ਹੀ ਕਲੀਅਰ ਰੱਖਿਓ, ਕਿਉਂਕਿ ਇਹਦੇ ਨਾਲ ਕੀ ਹੈ, ਸੀਟਾਂ ਹੀ ਖਰਾਬ ਹੋਣਗੀਆਂ ਅਤੇ ਡਿਪਾਰਟਮੈਂਟ ਤੁਹਾਨੂੰ ਪਤਾ ਹੈ ਕਿ ਜਲਦੀ ਭਰਤੀ ਜਿਹੜੀ ਆ ਉਹ ਨਹੀਂ ਹੋਣੀ ਹੈਗੀ।
ਹੁਣ ਦੇਖੋ, ਨਵੀਂ ਭਰਤੀ ਦੀ ਵੀ ਜੇ ਗੱਲ ਕਰੀਏ, ਪਹਿਲਾਂ ਆਪਣੇ ਕੋਲ 6635 ਐਡੀ ਵੱਡੀ ਭਰਤੀ ਡਿਪਾਰਟਮੈਂਟ ਪੂਰੀ ਕਰਕੇ ਹਟਿਆ ਏ, 22 ਪੋਸਟਾਂ ਆਈਆਂ ਸੀਗੀਆਂ, ਠੀਕ ਹੈ। ਫਿਰ ਹੁਣ 2364 ਹੋਣ ਜਾ ਰਹੀ ਹੈ, ਉਸ ਤੋਂ ਬਾਅਦ ਹੁਣ 5994 ਹੈ। ਤਾਂ ਤੁਸੀਂ ਦੇਖ ਲਓ ਵੀ ਕਿੰਨੀ ਜ਼ਿਆਦਾ ਗਿਣਤੀ ਦੇ ਵਿੱਚ ETT ਦੀਆਂ ਪੋਸਟਾਂ ਜਿਹੜੀਆਂ ਨੇ ਉਹ ਆਊਟ ਹੋਈਆਂ ਨੇ, ਠੀਕ ਹੈ। ਤੇ ਹੁਣ ਤੁਹਾਨੂੰ ਮੈਨੂੰ ਨਹੀਂ ਲੱਗਦਾ ਕਹਿ ਲਓ ਵੀ ਜਲਦ ਕੋਈ ਹੁਣ ETT ਦੀ ਪੋਸਟ ਆਏਗੀ, ਕਿਉਂਕਿ ਪਹਿਲਾਂ PSTET ਹੋਏਗਾ। ਜੇ ਆਏਗੀ ਵੀ ਤਾਂ ਬਹੁਤ ਘੱਟ ਮਾਤਰਾ 'ਤੇ ਆਏਗੀ, ਕਿਉਂਕਿ ਆਲਰੇਡੀ ਡਿਪਾਰਟਮੈਂਟ ਇੰਨੀ ਜ਼ਿਆਦਾ ਭਰਤੀ ਪਿਛਲੇ 3-4 ਸਾਲਾਂ ਦੇ ਵਿੱਚ ਕਰ ਚੁੱਕਿਆ ਜਾਂ ਕਹਿ ਲਓ ਕਰਨ ਜਾ ਰਿਹਾ ਹੈ। ਕਲੀਅਰ ਹੈ? ਤਾਂ ਇਸ ਕਰਕੇ ਇਸ ਚੀਜ਼ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਿਓ, ਸੀਟਾਂ ਨਾ ਖਰਾਬ ਕਰਿਓ, ਠੀਕ ਹੈ, ਕਿਸੇ ਦਾ ਰੁਜ਼ਗਾਰ ਨਾ ਖੋਇਓ ਆਪਦਾ। ਜਿੱਥੇ ਤੁਹਾਨੂੰ ਜੁਆਇਨਿੰਗ ਮਿਲੇਗੀ, ਜੁਆਇਨ ਕਰੋ ਅਤੇ ਸੀਟ ਛੱਡਣ ਤੋਂ ਪਹਿਲਾਂ 100 ਵਾਰ ਸੋਚਿਓ ਤਾਂ ਕਿ ਕਿਸੇ ਹੋਰ ਦੀ ਸੀਟ ਜਿਹੜੀ ਉਹ ਨਾ ਖਰਾਬ ਹੋਵੇ। ਕਲੀਅਰ ਹੈ ਜੀ? ਤਾਂ ਇਹ ਹੈਗੀ ਸੀ ਜੀ ਅੱਜ ਦੀ ਅਪਡੇਟ। ਬਾਕੀ ਜਦੋਂ ਹੀ ਇਹਦਾ ਸ਼ਡਿਊਲ ਜਾਰੀ ਹੁੰਦਾ ਹੈ, ਆਪਾਂ ਸਟੈਪ ਬਾਏ ਸਟੈਪ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। 23 ਚੋਣ ਸੰਬੰਧੀ ਹਰ ਪ੍ਰਕਾਰ ਦੀ ਛੋਟੀ ਵੱਡੀ ਅਪਡੇਟ ਜਿਹੜੀ ਹੈ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੇਗੀ। ਜੁਆਇਨਿੰਗ ਜਿਹੜੀ ਹੈ ਛੇਤੀ ਦੇਖਣ ਨੂੰ ਮਿਲੇਗੀ। ਸਾਰੇ ਹੀ ਕੈਂਡੀਡੇਟਸ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਲੰਬੇ ਸਮੇਂ ਬਾਅਦ 23 ਚੋਣ ਭਰਤੀ ਦੀ ਜਿਹੜੀ ਕਹਿ ਲਓ ਵੀ ਡਿਪਾਰਟਮੈਂਟ ਵੱਲੋਂ ਕੋਈ ਨਾ ਕੋਈ ਇੱਕ ਪੋਜ਼ੀਟਿਵ ਪੱਖ ਜਿਹੜਾ ਦੇਖਣ ਨੂੰ ਮਿਲਿਆ ਹੈ, ਠੀਕ ਹੈ ਜੀ। ਬਾਕੀ ਮੇਰੇ ਨਾਲ ਕੰਟੈਕਟ ਕਰਨ ਲਈ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ ਜੀ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜੇਗਾ। ਟੈਲੀਗ੍ਰਾਮ ਗਰੁੱਪ ਨਾਲ, WhatsApp group ਨਾਲ ਜ਼ਰੂਰ ਜੁੜੋ, ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਕੋਈ ਵੀ ਡਾਊਟ ਕੁਐਸਚਨ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.